ਬੜੀ ਵੱਡੀ ਗਲਤੀ ਹੋ ਗਈ ਕਿ ਮੈਂ ਤੁਹਾਨੂੰ ਗੁਰੂ ਮੰਨ ਕੇ ਤੁਹਾਡੇ ਨਾਲ ਹੀ ਚਲਾਕੀਆਂ ਖੇਡ ਬੈਠਾ ਕਿ ਸਰਕਾਰ ਮੇਰੇ ਤੇ ਕਰਮ ਕਰੋ। ਆ ਮੁਰਸ਼ਿਦ ਬੇਪਰਵਾਹ ਨੇ, ਬਖਸ਼ਣ ਵਾਲੇ ਨੇ। ਉਹ ਕਹਿੰਦੇ ਨੇ, ਕਮਲਿਆ ਕੋਈ ਗੱਲ ਨਹੀਂ, ਇਦਾਂ ਦੀਆਂ ਗੱਲਾਂ ਚੱਲਦੀਆਂ ਰਹਿੰਦੀਆਂ, ਇੱਧਰ ਆ। ਦੁਆ ਕੀਤੀ, ਜਦ ਦੁਆ ਕੀਤੀ 5-7 ਦਿਨ ਕੋਲ ਰੱਖਿਆ, ਇੱਕਦਮ ਠੀਕ ਕਰ ਦਿੱਤਾ। ਜਦੋਂ ਠੀਕ ਕਰ ਦਿੱਤਾ, ਉਹ ਮੁਰੀਦ ਆਪਣੇ ਪੈਰਾਂ ਤੇ ਖੜਾ ਹੋ ਗਿਆ। ਮੁਰਸ਼ਿਦ ਨੇ ਕਿਹਾ, ਜਾ ਹੁਣ ਚਲਾ ਜਾ, ਜਾ ਨਜ਼ਾਰੇ ਮਾਣ, ਮੌਜਾਂ ਮਾਣ। ਉਹ ਕਹਿਣ ਲੱਗਾ, ਸਰਕਾਰ ਹੁਣ ਜੋ ਵੀ ਹੋ ਜਾਏ, ਹੁਣ ਮੈਂ ਨਹੀਂ ਇੱਥੋਂ ਜਾਣਾ, ਮੈਂ ਨਹੀਂ ਇੱਥੋਂ ਜਾਣਾ, ਹੁਣ ਮੈਨੂੰ ਸਾਰਾ ਪਤਾ ਲੱਗ ਗਿਆ ਕਿ ਨਹੀਂ ਬਣਦੀ ਇਹ ਗੱਲ ਯਾਰ, ਨਹੀਂ ਬਣਦੀ ਇਹ ਗੱਲ ਯਾਰ, ਨਹੀਂ ਬਣਦੀ ਇਹ ਗੱਲ ਯਾਰ, ਗੁਰਾਂ ਦੇ ਬਾਝੋਂ, ਗੁਰਾਂ ਦੇ ਬਾਝੋਂ।
ਨਹੀਂ ਬਣਦੀ ਇਹ ਗੱਲ ਯਾਰ, ਗੁਰਾਂ ਦੇ ਬਾਝੋਂ, ਗੁਰਾਂ ਦੇ ਬਾਝੋਂ। ਨਹੀਂ ਬਣਦੀ ਇਹ ਗੱਲ ਯਾਰ, ਗੁਰਾਂ ਦੇ ਬਾਝੋਂ, ਗੁਰਾਂ ਦੇ ਬਾਝੋਂ।
ਗੁਰ ਬਿਨ ਕਦੇ ਗਿਆਨ ਨਾ ਆਵੇ, ਲੱਖ ਕਿਤਾਬਾਂ ਫੋਲ।
ਗੁਰ ਬਿਨ ਕਦੇ ਗਿਆਨ ਨਾ ਆਵੇ, ਲੱਖ ਕਿਤਾਬਾਂ ਫੋਲ। ਗੁਰ ਬਿਨ ਕਦੇ ਗਿਆਨ ਨਾ ਆਵੇ, ਲੱਖ ਕਿਤਾਬਾਂ ਫੋਲ।
ਇਹ ਚਰਨੀ ਲਗ ਮਸਰੂਬ ਗੁਰਾਂ ਦੇ,
ਲਗ ਮਸਰੂਬ ਗੁਰਾਂ ਦੇ, ਚਰਨੀ ਲਗ ਮਸਰੂਬ ਗੁਰਾਂ ਦੇ।
ਤੇ ਸਤਿਗੁਰ ਦੇ ਕੋਲ। ਨਹੀਂ ਬਣਦੀ ਇਹ ਗੱਲ
ਗੁਰਾਂ ਦੇ ਬਾਝੋਂ, ਗੁਰਾਂ ਦੇ ਬਾਝੋਂ। ਨਹੀਂ।